Helo dosto, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਅੱਜ ਆਪਾਂ ਗੱਲ ਕਰਦੇ ਹਾਂ ਝੋਟੀਆਂ ਦੀ। ਇਹ ਆਪਣੀਆਂ ਝੋਟੀਆਂ ਤੇ ਇਹਨਾਂ ਦੇ ਮੈਂ ਟੀਕੇ ਭਰਾਤੇ। ਕਿੰਨੇ ਕੁ ਭਰਾਤੇ ਹੋਣਗੇ? ਮੈਂ ਇਹਨਾਂ ਦੇ 9 ਟੀਕੇ ਭਰਾਤੇ ਤਿੰਨੇ ਝੋਟੀਆਂ ਦੇ, ਰਹੀ ਕੋਈ ਨਹੀਂ। ਅੱਛਾ, ਝੋਟੀਆਂ 'ਚ ਕਮੀ ਕੋਈ ਨਹੀਂ। ਕਿੱਡੀ ਸੁਨੱਖੀ ਝੋਟੀ ਆ, ਕੋਠੇ ਜਿੱਡੀ। ਤੇ ਆਹ ਵੀ ਝੁੱਟ ਗਈ ਆ, ਚਲੋ ਦੋ ਸੂਏ ਸੂਈ ਆ ਇਹ, ਇਹਦੀ ਕੱਟੀ ਆ ਇਹ। ਤੇ ਇਹਦੇ ਹੁਣ ਭਰਾਇਆ 6 ਮਹੀਨੇ ਹੋ ਗਏ, 7 ਮਹੀਨੇ ਸੂਈ ਨੂੰ, ਤੀਜਾ ਟੀਕਾ ਭਰਾਇਆ ਇਹਦੇ। ਤੇ ਚੈੱਕ ਮਹੀਨਾ ਹੋਇਆ ਇਹਦੇ ਭਰਾਏ ਨੂੰ, ਉਹਦੇ ਹਲੇ ਹਫਤਾ ਹੋਇਆ ਭਰਾਏ ਨੂੰ, ਖਾਲੀ, ਠੀਕ ਹੈ, ਨਿਕਲੀ ਗਈ, ਹਲੇ ਕੋਈ ਪਤਾ ਨਹੀਂ। ਪਰ ਇਹਨਾਂ ਦਾ ਆਪਾਂ ਕਹਿ ਨਹੀਂ ਸਕਦੇ ਤਿੰਨਾਂ ਝੋਟੀਆਂ ਨੂੰ ਵੀ ਕੋਈ ਗੱਭਣ, ਆਪਾਂ ਮੂੰਹ ਨਹੀਂ ਐ ਨਹੀਂ ਕਹਿ ਸਕਦੇ ਵੀ ਹਾਂ ਯਾਰ ਹੈਗੀ ਆ ਗੱਭਣ। ਆ ਇਹ 3 ਮਹੀਨੇ ਹੋ ਗਏ ਸੀ ਇਹਨੂੰ, ਲੱਗਦੀ ਐ ਸੀ ਵੀ ਸੂਣ ਵਾਲੀ ਹੈ, ਪਰ ਕੀ ਪਤਾ ਸੀ ਵੀ ਇਹ ਘੁਲ ਗਈ ਵੀ ਖਾਈ ਜਾਂਦੀ ਆ ਇਹ, ਜਾਂ ਖੁਰਾਕ ਮਾੜੀ ਜਿਹੀ ਵੱਧ ਪੈ ਗਈ ਹੋਣੀ ਇਹਨੂੰ। ਤੇ ਪੂਰੀਆਂ ਸੋਹਣੀਆਂ ਝੋਟੀਆਂ ਯਾਰ, ਆ ਦੇਖੋ, ਠੀਕ ਆ, ਪੂਰੀਆਂ ਕੁੰਡੀਆਂ ਤੇ ਬਣਦੀਆਂ ਠਣਦੀਆਂ ਝੋਟੀਆਂ। ਯਾਰ ਝੋਟੀ ਬਣਦੀ ਕਿੱਥੇ ਜਾ ਕੇ ਆ, ਕਿਸੇ ਨੂੰ ਪਤਾ? ਆਪਾਂ ਦੁੱਧ ਤੇ ਨਖਰਾ ਕਰਦੇ ਆ ਵੀ 70 ਰੁਪਈਏ, 60 ਰੁਪਈਏ, 50 ਪਾ ਜਾਂਦਾ। ਝੋਟੀ ਬਣਨ ਤੇ ਕਈ ਵਾਰੀ 5 ਸਾਲ ਲੱਗ ਜਾਂਦੇ ਆ, ਤੇ ਕਈ ਵਾਰੀ ਕਿਸਮਤ ਚੰਗੀ ਹੋਵੇ ਤਾਂ 1.5 ਸਾਲ ਦੇ ਵਿੱਚ ਬਣ ਜਾਂਦੀ ਹੈ ਝੋਟੀ। ਹੁਣ ਇਹ 2.5 3 3 2.5 2.5 ਸਾਲਾਂ ਦੀਆਂ ਇਹ, ਤੇ 6 ਮਹੀਨੇ ਤਾਂ ਮੈਨੂੰ ਟੀਕੇ ਭਰਾਉਂਦਿਆਂ ਨੂੰ ਹੋ ਗਏ। ਉਹ ਚੈੱਕ ਕਰਾਈ ਆ, ਸਾਰਾ ਕੁਝ ਸਹੀ ਹੈ, ਬੱਚੇਦਾਨੀ ਸਾਰਾ ਕੁਝ ਓਕੇ ਆ, ਸਿਸਟਮ ਸਾਰਾ ਚੈੱਕ ਕੀਤਾ। ਫਿਰ ਕਮੀ ਕਿੱਥੇ ਹੈ? ਪਹਿਲਾਂ ਦੂਜੇ ਡਾਕਟਰ ਤੋਂ ਭਰਾਉਂਦੇ ਸੀ, ਉਹ ਬਦਲਤਾ ਆਪਾਂ, ਦੂਜੇ ਨੇ ਦੋ ਦੋ ਭਰਤੇ ਟੀਕੇ, ਇੱਕ ਇੱਕ ਉਹਨੇ ਭਰਿਆ ਸੀ, ਨਹੀਂ ਰਹੀਆਂ। ਆਪਾਂ ਡਾਕਟਰ 'ਚ ਵੀ ਕੀ ਪਤਾ ਹੁਣ ਕਿਹਦੀ ਵੀ ਟੀਕੇ ਗਲਤ ਹੈ ਕਿ ਡਾਕਟਰ ਗਲਤ ਹੈ ਕਿ ਝੋਟੀਆਂ ਤਾਂ ਸਹੀ ਹੈ, ਡਾਕਟਰ ਵੀ ਸਹੀ ਹੈ। ਜਾਂ ਤਾਂ ਉਹ ਡਾਕਟਰ ਦੀ ਕਦੇ ਝੋਟੀ ਨਾ ਰਹੀ ਹੋਵੇ। ਫੇਰ ਦੁੱਧ ਹੈ, 1.5 ਲੱਖ ਤੋਂ ਘੱਟ ਪਸ਼ੂ ਹੈ ਨਹੀਂ। ਜੇ ਆਪਾਂ ਮੰਨੀਏ ਝੋਟੀ ਕੋਈ ਚੰਗੇ ਦੁੱਧ ਵਾਲੀ ਲੈਣੀ ਹੈ, 1.5 ਲੱਖ ਤੋਂ ਘੱਟ ਹੈ ਨਹੀਂ। ਜੇ ਲੈ ਕੇ ਖੱਪੜ ਆਉਣੀ ਹੈ, ਚਲੋ ਉਹ ਤਾਂ ਮਿਲ ਹੀ ਜਾਣੀ ਹੈ। ਆਹ ਦੇਖੋ ਕਿੰਨੀ ਸੁਨੱਖੀ ਹੈ ਤੇ ਮੇਰੇ ਤੋਂ ਉੱਤੇ ਸਿਰ ਚੱਕ ਜਾਂਦੀ ਹੈ। ਆਹ ਮੇਰੇ ਮੋਢੇ ਦੇ ਬਰਾਬਰ ਇਹਦਾ ਪਿੱਠਾ ਹੈ, ਠੀਕ ਹੈ ਜੀ। ਤੁਸੀਂ ਦੇਖੋ ਤਾਂ ਥੱਲੇ ਮੈਂ ਖੜਾ ਤੇ ਆਹ ਦੇਖੋ, ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ, ਹੁਣ ਥੱਕ ਗਏ ਭਰਾ ਭਰਾ ਟੀਕੇ ਨਾ, ਇੱਕ ਥੱਕ ਜਾਂਦਾ ਹੁੰਦਾ ਜਿਵੇਂ ਬੰਦਾ ਯਾਰ। ਇੰਨੇ ਕਿੰਨੇ ਕੁ- ਪਹਿਲਾਂ ਤਾਂ ਸ਼ੁਰੂ ਸ਼ੁਰੂ ਚ ਮਹਿੰਗੇ 11-1100 ਵਾਲੇ ਭਰਾ, 1500 ਵਾਲੇ, ਠੀਕ ਹੈ। ਵੀ ਇਹ ਕਿਹਦਾ ਹੈਗਾ ਵੀਰਾ ਵਾਲੀ, ਮਤਲਬ ਕਿ ਆਪਾਂ ਨਾਮ ਤਾਂ ਚੱਲ ਕਾਹਨੂੰ ਲੈਣਾ ਕਿਸੇ ਦਾ, ਉਹਨਾਂ ਦੇ ਤਾਂ ਸਹੀ ਹੋਣਗੇ ਟੀਕੇ, ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਪਰ ਆਪਾਂ ਇਹ ਕਹਿੰਦੇ ਆ, ਮੈਂ ਤਾਂ ਮਹਿੰਗੇ ਵੀ ਭਰਾ ਭਰਾ ਦੇਖ ਲਏ, ਐਂਡ ਤੇ ਆ ਕੇ ਮੈਂ ਕਿਹਾ ਯਾਰ ਝੋਟੀਆਂ ਤੇ ਯਕੀਨ ਹੈ ਨਹੀਂ, ਆਪਾਂ ਸਰਕਾਰੀ ਭਰ ਦੋ ਯਾਰ 250-300 ਵਾਲਾ। ਕੋ ਆਪਾਂ ਨੂੰ ਐ ਸੀ ਵੀ ਝੋਟੀ ਚੰਗੀ ਆ, ਮਹਿੰਗਾ ਟੀਕਾ ਭਰਾਈਏ, ਚੰਗਾ ਬੱਚਾ ਹੋਵੇ। ਇੱਕ ਵਾਰ ਇੱਕ ਤਾਂ ਰਹਿੰਦੀ, ਕਮਾਲ ਦੀ ਗੱਲ ਹੈ, ਰੱਖ ਲਓ ਪਸ਼ੂ, ਘਾਟੇ ਦਾ ਸੌਦਾ ਹੈ ਯਾਰ, ਕੀ ਪਸ਼ੂ ਰੱਖੀਏ ਯਾਰ ਹੁਣ ਦੱਸੋ। ਆ ਖੜੀਆਂ ਫਿਰ ਦੁੱਧ ਵਾਲੇ, ਤੁਸੀਂ ਦੁੱਧ ਪੀਂਦੇ ਹੋ 50 ਰੁਪਏ, ਦੁੱਧ ਨਹੀਂ ਕੋਈ ਪੀ ਰਹੇ, ਦੁੱਧ ਤਾਂ ਮਿਲਦਾ ਹੀ ਨਹੀਂ, ਹੈ ਹੀ ਨਹੀਂ 50 ਰੁਪਏ ਲੀਟਰ ਦੁੱਧ ਤਾਂ 70 ਸਹੀ ਮਿਲ ਜੇ ਉੱਥੇ ਸ਼ੁਕਰ ਕਰੋ। ਦੁੱਧ ਕਿੱਥੇ ਜਾ ਕੇ ਇਹਨੇ ਬਣਨਾ, ਕਿੱਥੇ ਜਾ ਕੇ ਇਹਨੇ ਦੁੱਧ ਦੇਣਾ, ਉਹ 100 ਰੁਪਏ ਵੀ ਸਸਤਾ ਹੈ, ਕਿੰਨਾ ਖਾ ਜਾਂਦੀਆਂ। ਜੇ ਆਪਾਂ 3 ਸਾਲਾਂ ਦਾ ਲਾਈਏ ਕਿੰਨਾ ਖਾ ਗਈਆਂ। ਮੈਨੂੰ ਤਾਂ ਯਾਰ ਸਮਝ ਨਹੀਂ ਆਉਂਦੀ ਵੀ ਗਲਤ ਕੌਣ ਹੈ ਇਹਦੇ 'ਚ ਯਾਰ, ਪਸ਼ੂ, ਟੀਕਾ ਕਿ ਟਾਈਮ ਇਹਨਾਂ ਦਾ ਕੀ ਹੈ, ਖੁਰਾਕ 'ਚ ਕੋਈ ਸਾਰਾ ਕੁਛ ਓਕੇ ਚੈੱਕ ਕਰਾਉਣੀਆਂ। ਹੀਟ ਆਉਂਦੀ ਆ ਟਾਈਮ ਟੂ ਟਾਈਮ, ਸਹੀ ਹੀਟ ਆਉਂਦੀ ਹੈ ਇਹਨਾਂ ਨੂੰ। ਕਹਿੰਦਾ ਟੀਕੇ ਭਰਾਈ ਜਾਂਦੇ ਆ, ਜੇ ਹੀਟ ਆਉਂਦੀ ਆ ਤਾਂ ਨਾ ਨਾ ਸਹੀ ਪੂਰੀ ਆਉਂਦੀ ਹੈ ਹੀਟ। ਉਹ ਤਾਂ ਐਂ ਲੱਗਦੀ ਸੀ ਜਿਵੇਂ ਗੱਭਣ ਹੈ, ਤੇ ਜਦੋਂ ਦੇਖਿਆ ਪਤਲੀਆਂ ਪਤਲੀਆਂ ਤਾਰਾਂ ਚੌਥੇ ਮਹੀਨੇ ਦੇ ਵਿੱਚ, ਤੇ ਮੈਂ ਕਿਹਾ ਲੈ ਉਹ ਵੀ ਨਹੀਂ ਰਹੀ, ਖਾਲੀ ਹੈ। ਚਲੋ ਓਕੇ ਜੀ, ਧੰਨਵਾਦ।